ਬੀਤੀ ਰਾਤ ਪਲਾਸਟਿਕ ਦਾਣਾ ਫੈਕਟਰੀ ਬਲਬੇੜਾ ਵਿਖੇ ਭਿਆਨਕ ਅੱਗ ਲੱਗਣ ਦੇ ਕਾਰਨ ਵੱਡਾ ਨੁਕਸਾਨ ਹੋ ਗਿਆ। ਦੱਸ ਦਈਏ ਕਿ 12 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਕਈ ਘੰਟਿਆਂ ਤੱਕ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੌਰਾਨ ਦੋਨੋਂ ਫੈਕਟਰੀਆਂ ਅੱਗ ਨਾਲ ਸੜ ਕੇ ਸੁਆਹ ਹੋ ਗਈਆਂ। ਇਸ ਮੌਕੇ ਤੇ ਸਰਵੋਤਮ ਫੈਕਟਰੀ ਅਤੇ ਗੋਬਿੰਦ ਲਘੂ ਉਦਯੋਗ ਫੈਕਟਰੀ ਦੇ ਮਾਲਕ ਮਨੀਸ਼ ਕੁਮਾਰ ਅਤੇ ਮੇਜਰ ਸਿੰਘ ਨੇ ਫੋਨ ਤੇ ਦੱਸਿਆ ਕਿ 2.5 ਕਰੋੜ ਤੋਂ 3 ਕਰੋੜ ਤੱਕ ਦਾ ਉਹਨਾਂ ਦਾ ਨੁਕਸਾਨ ਹੋਇਆ। ਉਹਨਾਂ ਆਖਿਆ ਕਿ ਹਜੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਉੱਥੇ ਹੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ ਅਤੇ ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਬੀਤੀ ਸਵੇਰ ਤੋਂ ਪਤਾ ਲੱਗਿਆ ਸੀ ਕਿ ਫੈਕਟਰੀ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ 14 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਭੇਜੀਆਂ, ਜਿਨ੍ਹਾਂ ਨੇ ਕਈ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਸਰ, ਸਾਡੇ ਕੰਟਰੋਲ ਰੂਮ ਤੋਂ ਕੋਈ ਸਵੇਰੇ 3:45 ਵਜੇ ਸੂਚਨਾ ਮਿਲੀ ਸੀ ਕਿ ਬਲਬੇੜੇ ਕੋਲ ਪੈਲੇਸ ਹੈ, ਉਹਦੇ ਨਾਲ ਕੋਈ ਫੈਕਟਰੀ 'ਚ ਅੱਗ ਲੱਗੀ ਹੈ। ਤਾਂ ਤੁਰੰਤ ਅਸੀਂ ਆਪਣੀ ਟੀਮਾਂ ਰਵਾਨਾ ਕੀਤੀਆਂ ਤੇ ਦੁਬਾਰਾ ਸੂਚਨਾ ਮਿਲਣ ਤੇ ਸਾਡੀ ਜਦ ਟੀਮਾਂ ਪਹੁੰਚੀਆਂ ਤਾਂ ਉਹਨਾਂ ਨੂੰ ਸੂਚਨਾ ਦਿੱਤੀ ਕਿ ਅੱਗ ਬਹੁਤ ਜ਼ਿਆਦਾ ਹੈ। ਫੈਕਟਰੀਆਂ, ਦੋ ਫੈਕਟਰੀਆਂ ਸੀ, ਗੋਵਿੰਦ ਲਘੂ ਉਦਯੋਗ ਤੇ ਸਰਵੋਤਮ ਇੰਡਸਟਰੀਜ਼। ਇੱਕੋ ਪ੍ਰਮਾਇਸ ਦੇ ਵਿੱਚ ਦੋ ਫੈਕਟਰੀਆਂ ਅਲੱਗ-ਅਲੱਗ ਨਾਮਾਂ 'ਤੇ ਚੱਲ ਰਹੀਆਂ ਸੀ ਤੇ ਅਸੀਂ ਤੁਰੰਤ ਫਾਇਰ ਟੈਂਡਰ ਮੌਕੇ ਤੇ ਭੇਜੇ ਤੇ ਮੌਕੇ ਤੇ ਅਸੀਂ ਆਪ ਪਹੁੰਚ ਗਏ ਤੇ ਨਾਲ ਹੀ ਮੈਨੂੰ ਜਦ ਜਾ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਸੀ, ਕਿਉਂਕਿ ਪਲਾਸਟਿਕ ਦਾਣਾ ਬਣਾਉਂਦੀ ਸੀ ਫੈਕਟਰੀ, ਪਲਾਸਟਿਕ ਦੀ ਫੈਕਟਰੀ ਸੀ। ਇਸ ਕਰਕੇ ਤੁਰੰਤ ਮੈਂ ਕਾਰਵਾਈ ਕਰਦੇ ਹੋਏ ਸਮਾਣਾ, ਨਾਭਾ ਅਤੇ ਰਾਜਪੁਰਾ ਤੋਂ ਫਾਇਰ ਟੈਂਡਰ ਮੰਗਵਾ ਲਿਆ ਸੀ ਤੁਰੰਤ। ਤੇ ਹੁਣ ਇਸ ਟਾਈਮ ਜਿਹੜੀ ਹੈਗੀ ਅੱਗ ਆਲਮੋਸਟ ਕਾਬੂ ਹੈ, 95% ਅਸੀਂ ਕਾਬੂ ਕਰ ਚੁੱਕੇ ਹਾਂ ਤੇ 5-7% ਰਹਿ ਗਈ ਹੈ ਤੇ ਸਾਡੀ ਟੀਮਾਂ ਕਾਬੂ ਕਰ ਰਹੀਆਂ।
ਕਿੰਨੇ ਕੁ ਗੱਡੀਆਂ ਲੱਗ ਚੁੱਕੀਆਂ ਇਸ ਟਾਈਮ ਪਾਣੀ?
ਸਰ, 6 ਫਾਇਰ ਟੈਂਡਰ ਚੱਲ ਰਹੇ ਹੈ ਤੇ 6 ਫਾਇਰ ਟੈਂਡਰਾਂ ਦੇ ਵਿੱਚ ਅਪਰੋਕਸੀਮੇਟ ਇੱਕ ਇੱਕ ਗੱਡੀ ਦੇ ਦੋ ਦੋ ਵਾਰੀ ਲੱਗ ਚੁੱਕੇ ਤਾਂ 6 ਦੂਣੀ 12, 12 14 ਗੱਡੀਆਂ ਹਾਲੇ ਤੱਕ ਲੱਗ ਚੁੱਕੀਆਂ।
ਕੋਈ ਜਾਨੀ ਨੁਕਸਾਨ ਵਗੈਰਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ। ਅੰਦਰ ਲੇਬਰ ਕੰਮ ਕਰ ਰਹੀ ਸੀ, ਬਟ ਉਹ ਲੇਬਰ ਨਿਕਲ ਗਈ ਸੀ।
ਕਾਰਨ ਦਾ ਪਤਾ ਲੱਗਿਆ?
ਕਾਰਨਾਂ ਦਾ ਦੇਖੋ ਹਾਲੇ ਪਤਾ ਲੱਗਿਆ, ਕਾਰਨਾਂ ਦਾ ਜਿੱਥੇ ਤੱਕ ਕੰਟਰੋਲ ਨਹੀਂ ਹੁੰਦੀ, ਪੂਰੀ ਤਰ੍ਹਾਂ ਐਗਜ਼ਾਮਿਨ ਕਰਾਂਗੇ, ਬਟ ਉੱਥੇ ਜਿਹੜੀ ਲੇਬਰ ਦੇ ਦੱਸਣ ਅਨੁਸਾਰ ਉੱਥੇ ਕੋਈ ਸ਼ਾਰਟ ਸਰਕਟ ਹੋਇਆ ਸੀਗਾ, ਜਿਸ ਕਾਰਨ ਅੱਗ ਲੱਗੀ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ, ਸਾਡੇ ਕੋਲ ਸੂਚਨਾ ਕੋਈ 3:45 ਕੰਟਰੋਲ ਰੂਮ, ਪੁਲਿਸ ਕੰਟਰੋਲ ਤੋਂ ਕੋਈ 4 ਵਜੇ 5 ਮਿੰਟ ਤੇ ਸਾਡੇ ਕੋਲ ਕਾਲ ਆਈ ਸੀ ਤੇ ਤੁਰੰਤ ਸਾਡੀ ਟੀਮ ਮੌਕੇ ਤੇ ਪਹੁੰਚ ਗਈ ਸੀ।